ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਫੈਸਲਾ ਕਿ ਜਿਸਦਾ ਖੇਤ,ਉਸਦੀ ਰੇਤ, ਇਹ ਇੱਕ ਵੱਡਾ, ਮੈਂ ਸਮਝਦਾ ਵੀ ਉਹਨਾਂ ਦੀ ਜਿਹੜੇ ਜ਼ਖਮਾਂ ਤੇ ਇੱਕ ਮਲਮ ਪੱਟੀ ਲਾਉਣ ਦਾ ਕੰਮ ਕਰੂਗਾ। ਔਰ ਕਿਉਂਕਿ ਜਿਨ੍ਹਾਂ ਕਿਸਾਨਾਂ ਨੇ ਨਾਟ ਓਨਲੀ ਇਸ ਵਾਰ ਬਲਕਿ ਕਈ ਕਈ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਵੇਲੇ ਵੀ ਜਿਨ੍ਹਾਂ ਦੇ ਫਸਲਾਂ ਖਰਾਬ ਹੁੰਦੀਆਂ ਰਹੀਆਂ ਸਨ, ਔਰ ਇਹ ਜਿਹੜਾ ਰੇਤਾ ਸੈਂਡ ਜੋ ਵੀ ਉਹਨਾਂ ਦੇ ਖੇਤਾਂ 'ਚ ਆ ਕੇ ਵੜਦਾ, ਇਹ ਪਹਿਲਾ ਮਤਲਬ ਮੌਕਾ ਹੈ ਕਿ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਜੀ ਨੇ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਹੈ। ਸੋ ਇਹਦੇ ਨਾਲ ਉਹ ਆਪਣੇ ਖੇਤ ਵੀ ਸਾਫ਼ ਕਰ ਮਤਲਬ ਸਕਣਗੇ ਤੇ ਨਾਲ ਉਹ ਰੇਤਾ ਜਿਹੜਾ ਉੱਥੋਂ ਨਿਕਲਣਾ, ਉਹਦਾ ਉਹਨੂੰ ਵੇਚ ਕੇ ਜਿਸ ਕਿਸਮ ਦਾ ਵੀ ਉਹਨਾਂ ਨੂੰ ਚੰਗਾ ਲੱਗੇ, ਉਹ ਆਪਣੇ ਨੁਕਸਾਨ ਦੀ ਭਰਪਾਈ ਵੀ ਕਰਨ 'ਚ ਮੈਂ ਸਮਝਦਾ ਸਫਲ ਹੋਣਗੇ। ਬਾਕੀ ਕੰਮ ਤਾਂ ਸਰਕਾਰ ਨੇ ਕਰਨੇ ਹੀ ਹੈ, ਕਰ ਵੀ ਰਹੀ ਹੈ ਸਰਕਾਰ, ਪਰ ਇਹ ਇੱਕ ਮੈਂ ਸਮਝਦਾ ਵੀ ਬੜਾ ਅੱਛਾ ਫੈਸਲਾ ਔਰ ਇਹ ਪੰਜਾਬ ਦੇ ਉਹਨਾਂ ਮਤਲਬ ਕਿਸਾਨਾਂ ਨੂੰ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਮਾਰਾਂ ਝੱਲਦੇ ਆ ਰਹੇ ਆ, ਪਰ ਇਸ ਵਾਰ ਜਿਹੜੀ ਮਾਰ ਪਈ ਹੈ, ਬਹੁਤ ਵੱਡੀ ਮਾਰ ਸੀਗੀ। ਸੋ ਮਾਨ ਸਾਹਿਬ ਦਾ ਇਹ ਫੈਸਲਾ ਅੱਜ ਕੈਬਨਿਟ ਨੇ ਕੀਤਾ, ਮੈਂ ਸਮਝਦਾ ਵੀ ਇਹਦਾ ਵੱਡਾ ਲਾਭ ਜਿਹੜਾ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਿਲੇਗਾ।